ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਾਈ ਵਧੀਆ।
ਵਧੀਆ ਚੱਲਦਾ ਕੰਮ?
ਹਾਂ ਹਾਂ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਾਈ ਉਦੋਂ ਬਾਅਦ ਵੀ ਡੰਗਰ ਬਹੁਤ ਵੇਚਤੇ ਆਪਾਂ। ਬਾਈ ਚੀਦੇ ਤੋਂ ਆਇਆ ਸੀਗਾ, ਉਹ ਗੁਰਪ੍ਰੀਤ ਬਾਈ ਦਾ ਨਾਮ ਆ। ਉਹ ਬਾਈ ਗੁਜਰਾਤ ਤੋਂ ਲੈ ਕੇ ਆਇਆ ਸੀ ਨਾ, ਉਹ ਪੰਜ ਵੱਛੀਆਂ ਦਿੱਤੀਆਂ ਸੀ ਬਾਈ।
ਠੀਕ।
ਆਪਾਂ ਵੀਡੀਓ ਪਾਉਣੀ ਸੀ ਤਾਂ ਡੰਗਰ ਵੇਚਤੇ ਪਹਿਲਾਂ।
ਠੀਕ ਆ।
ਹਾਂ।
ਪੂਰਾ ਵਧੀਆ ਚੱਲਦਾ ਕੰਮ?
ਹਾਂ ਹਾਂ ਬਾਈ, ਪੂਰਾ ਵਧੀਆ ਚੱਲਦਾ।
ਹਾਂ, ਮਾਲ ਸਾਫ ਸੁਥਰਾ ਹਨਾ?
ਹਾਂ ਹਾਂ ਬਾਈ।
ਮੁੱਲ ਜਾਇਜ਼ ਆ ਹਨਾ?
ਮੁੱਲ ਜਮਾ ਜਾਇਜ਼ ਹੁੰਦੇ ਆ ਬਾਈ ਯਾਰ।
ਹਰ ਟਾਈਮ ਹੁੰਦੀਆਂ ਵੱਛੀਆਂ ਆਪਣੇ ਕੋਲ?
ਹਾਂ ਬਾਈ, 24 ਘੰਟੇ ਵੱਛੀਆਂ ਹੁੰਦੀਆਂ ਆਪਣੇ ਕੋਲ, ਚਾਰ ਜਾਂ ਪੰਜ।
ਕੱਲਾ ਵੱਛੀਆਂ ਦੀ ਕੰਮ ਕਰਦੇ ਹੋ ਬਾਈ?
ਕੱਲਾ ਵੱਛੀਆਂ ਦੇ ਕੰਮ ਕਰਦੇ ਆ ਬਾਈ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ।
ਬਾਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਤਹਿਸੀਲ?
ਤਪਾ ਪੈ ਜਾਂਦੀ ਆ ਬਾਈ।
ਨੇੜੇ ਪਿੰਡ ਬਾਈ?
ਇਹਦੇ ਹੰਡਾਇ ਰਹੇ ਆ ਇਧਰੋਂ ਕਾਨੇ ਕੀ ਤਪਾ।
ਮੋਬਾਈਲ ਨੰਬਰ ਬੋਲ।
ਬਈ 90415 6317।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ?
ਡਾਕਟਰ ਇਹਦੀ ਉਮਰ ਬਈ 6 ਮਹੀਨਿਆਂ ਦੀ ਆ।
ਠੀਕ ਆ। ਕਿਹੜੇ ਟੀਕੇ ਦੀ ਆ?
ਬਈ ਕੁਛ ਨਹੀਂ ਪਤਾ, ਲੈਤੀ ਆਪਾਂ ਯਾਰ, ਗੱਪ ਮਾਰੀ ਆ, ਠੀਕ ਹੈ ਨਾ।
ਮਾਂ ਦਾ ਦੁੱਧ ਬਾਈ? ਮਾਂ ਦਾ ਦੁੱਧ ਵੀਰੇ?
ਬਈ 25 26 ਕਿਲੋ ਦਾ ਰਿਹਾ ਵਾ, ਗੱਪ ਮਾਰੀ।
ਠੀਕ ਆ ਬਾਈ, ਜਰਸੀ ਆ?
ਜਰਸੀ ਆ ਬਈ।
ਠੀਕ ਆ। ਤੇ ਕੀ ਮੁੱਲ ਆ ਭਰਾ ਇਹਦਾ?
ਆ 15,000 ਰੁਪਇਆ ਮੁੱਲ ਆ ਡਾਕਟਰ।
ਮਾਨਤਾਨ ਹੋ ਜਾਊਗਾ ਬਾਈ?
ਮਾਣ ਤਾਨ ਕਰਦਾ। ਬੱਚਾ ਦੇ ਬਈ ਕਿੰਨਾ ਪਿਆਰਾ ਯਾਰ, ਫੇਰ ਦੇ ਕਿੰਨਾ ਚੋਈ ਚਾਰ ਥਾਂ ਬਈ, ਮੋਟੇ ਮੋਟੇ ਥਣ ਲੱਗੇ ਹੋਏ ਚਾਰ ਇਹਦੇ।
ਸਹੀ ਗੱਲ ਆ। ਫੇਸ ਦੇਖੋ ਬੋਡੀ ਚੰਗਾ, ਫਲੀਆਂ ਵਰਗੇ ਥਣ ਹਨਾ।
ਹਾਂ ਹਾਂ ਬਈ, ਮੁਰੀ ਦੀ ਔਲ ਕਰਦੇ ਆ ਯਾਰ।
ਠੀਕ ਆ ਬਾਈ। ਚੰਗੀ ਆ, ਸਾਫ ਸੁਥਰੀ ਆ ਵੱਛੀ, ਰੰਗ ਰੂਪ ਚੰਗਾ, ਨਿੱਖਰੀ ਵੀ ਝੋਲੀ ਦਿਖਾ ਦਿੰਦੇ ਆ।
ਜਾਨ ਚ ਬਈ ਲਿੱਸੀ ਨਹੀਂ ਹੈਗੀ, ਠੀਕ ਹੈ ਨਾ।
ਹਾਂ, ਜਾਨ ਚੰਗੀ ਆ।
ਅਦੇ ਬਈ ਬੱਚੇ ਨਾਲ ਲਿੱਛੇ ਜਿਹੇ ਹੁੰਦੇ ਆਗੇ,
ਝੋਲੀ ਦੇਖੋ, ਕੱਲਾ ਕੱਲਾ ਥਣ।
ਕਾਕੋ ਖੁੱਲੇ ਖਾਂਦੀ ਆ ਬਈ।
ਮੁੱਲ ਕੀ ਦੱਸਿਆ ਸੀ?
15,000 ਰੁਪਏ ਡਾਕਟਰ, ਮਾਨ ਤਾਨ ਕਰ ਦਾਂਗੇ ਇੱਥੋਂ।
15,000 ਰੁਪਇਆ, ਮਾਨਤਾਨ ਬਾ। ਠੀਕ ਆ ਭਰਾ। ਅੱਗੇ ਵੀਰੇ 2 ਨੰਬਰ।
ਡਾਕਟਰ ਦੀ ਉਮਰ ਹੈਗੀ 8-9 ਮਹੀਨਿਆਂ ਦੀ ਯਾਰ।
ਮਾਂ ਦਾ ਦੁੱਧ ਬਾਈ?
ਬਈ 25 26 ਕਿਲੋ ਦਾ ਜੀ।
ਠੀਕ ਆ। ਫੇਸ ਚੰਗਾ, ਰੰਗ ਚੰਗਾ, ਬੋਦੀ ਬਾਦੀ ਚੰਗੀ ਹੈ, ਚੰਗੀ ਆ ਵੱਛੀ, ਨਿੱਖਰੀ ਵੀ ਆ। ਉਮਰ ਦੇ ਹਿਸਾਬ ਨਾਲ ਹਾਈਟ ਆ ਜਿਹੜੀ ਚੰਗੀ ਆ ਬਾਈ, ਤੋਰਾ ਤਾਰਾ ਵੀ ਚੰਗਾ।
ਹਾਂ ਹਾਂ ਬਈ।
ਕੀ ਮੁੱਲ ਆ ਭਰਾ ਇਹਦਾ?
ਡਾਕਟਰ ਦਾ ਮੁੱਲ 18,000 ਰੁਪਏ ਯਾਰ, ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? 18,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਮੂੰਹ ਤੋਂ ਖੀਰੀ ਆ,
ਦੰਦੋਂ ਖੀਰੀ ਆ, ਤੋਰਾ ਤਾਰਾ ਚੰਗਾ ਬੱਚੀ।
ਦੰਦੋਂ ਖੀਰੀ ਆ, ਜੈ ਮੁੱਲ ਅੱਡਾ ਬਿਲਕੁਲ।
ਝੋਲੀ ਜ਼ਰੂਰ ਦਿਖਾਵਾਂਗੇ ਨੇੜੇ ਤੋਂ, ਝੋਲੀ ਵੀ ਚੰਗੀ ਆ, ਚਾਰੇ ਥਣ ਨੇ, ਨਿਕਲਵੇਂ ਪੂਰੇ ਗੈਪ ਦੇ।
ਚਾਰ ਹੀ ਥਾਣਾ। ਬਿਊਟੀ ਵੇਖੋ ਦੇ ਡਾਕਟਰ, ਵੱਛੀ ਕਿੰਨੀ ਪਿਆਰੀ ਆ।
ਬਿਊਟੀ ਵੀ ਚੰਗੀ ਆ।
ਹਾਂ
ਅੱਗੇ ਬਈ ਨਗੀਨਾ ਟੌਪ।
ਬਈ, ਜਮਾਂ ਨਗੀਨਾ ਆ ਗਿਆ ਤਾਂ।
ਸਹੀ ਗੱਲ ਆ। ਕਿੰਨੀ ਉਮਰ ਆ ਜੀ?
ਇਹਦੀ ਉਮਰ ਡਾਕਟਰ 11 ਮਹੀਨਿਆਂ ਦੀ ਆ।
11 ਮਹੀਨੇ ਦੀ।
ਮੂੰਹ ਤੋਂ ਖੀਰੀ ਆ, ਪੱਟ ਕੇ ਤੁਹਾਨੂੰ ਦਿਖਾ ਦਿੰਨੇ ਆ।
ਠੀਕ ਆ।
ਕੋਈ ਚੋਗੀ ਛਿੱਗੀ ਨਹੀਂ ਹੋਣੀ, ਖੀਰੀ ਆ। ਦਿਖਾ ਵੀ ਦਿੰਦੇ ਆ, ਦਿਖਾ ਤੇ ਆ ਜਾ।
ਨਾਸਾਂ ਵੀ ਗੁਲਾਬੀ ਆ, ਰੰਗ ਰੂਪ ਵੀ ਬਹੁਤ ਚੰਗਾ, ਪ੍ਰਿੰਟ ਜਿਹੜਾ ਕਹਿੰਦੇ ਆਪਾਂ, ਤੇ ਝੋਲੀ ਵੀ ਚੰਗੀ ਆ।
ਬਈ ਮੰਗ ਵਾਲੀ ਆ ਪ੍ਰਿੰਟ ਦੀ ਯਾਰ।
ਆਪਾਂ ਉਹਦੀ ਵੀਡੀਓ ਪਾਈ ਸੀਗੀ, 5 ਮਿੰਟਾਂ 'ਚ ਬੱਸੀ ਸੇਲ ਕਰਤੀ ਸੀ ਉਹ।
ਕਿੰਨਾ ਦੁੱਧ ਸੀ ਮਾਂ ਥੱਲੇ ਬਈ?
ਬਈ 35 ਲੀਟਰ ਦਾ ਭਲੂਣ ਦਾ ਰਿਕਾਰਡ ਰਿਹਾ ਇਹਦਾ ਮਾਂ ਦਾ।
ਠੀਕ ਆ। 35 ਲੀਟਰ ਬਾਈ ਕਹਿੰਦਾ ਜਿਹੜਾ ਭਲੂਣ ਦਾ ਇਹਦੀ ਮਾਂ ਨੇ ਦੁੱਧ ਕੱਢਿਆ ਹੈਗਾ। ਫੇਸ ਚੰਗਾ, ਨਾਸਾਂ ਗੁਲਾਬੀ, ਕੱਦ ਵੱਡਾ, ਟੀਕੇ ਦੇ ਤਕਰੀਬਨ ਕਾਬਲ।
ਦੇ ਡਾਕਟਰ। ਤੇ ਬਿਊਟੀ ਦੇ ਡਾਕਟਰ ਕਿੰਨੀ ਅੱਛੀ ਕਾਬਲੀ ਆ।
ਕੀ ਮੁੱਲ ਆ ਫਿਰ?
ਇਹ ਮੁੱਲ ਯਾਰ ਫੋਨ ਤੇ ਕਰ ਦਾਂਗੇ।
ਕਿੰਨਾ ਕੁ ਹੋਊਗਾ ਫਿਰ?
ਮੈਂ ਜਾਇਜ਼ ਮੁੱਲ ਹੀ ਕਰਾਂਗੇ, ਫੋਨ ਤੇ ਕਰ ਦਾਂਗੇ ਯਾਰ।
ਬਸ ਠੀਕ ਆ ਬਾਈ, ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ ਮੁੱਲ ਬਾਈ।
ਜੋ ਬਿਆ ਨਾ ਕਹਦੀ ਬਾਹਲਾ ਹੋਊਗਾ ਕਿਤੇ 50 55, ਮੈਂ ਜਾਇਜ਼ ਮੁੱਲ ਹੋਊ, ਜਮਾ ਜਾਇਜ਼ ਯਾਰ, ਜਮਾ ਜਾਇਜ਼ ਮੁੱਲ, ਜਮਾ ਪੂਰਾ ਫਿਕਸ ਹੀ ਹੋਣੀ ਆ ਜਮਾ।
ਠੀਕ ਆ, ਬਸ ਠੀਕ ਆ ਭਰਾ। ਮੁੱਲ ਬਾਈ ਕਹਿੰਦਾ ਇਹਦਾ ਫੋਨ ਤੇ ਕਰਦੇ ਹਾਂ, ਮੁੱਲ ਜਾਇਜ਼ ਰੱਖਾਂਗੇ। ਥਣ ਝੋਲੀ ਬਹੁਤ ਚੰਗੀ ਆ।
ਥਣ ਚਾਰ ਹੀ ਆ ਡਾਕਟਰ,
ਕੱਲਾ ਕੱਲਾ ਥਣ ਆ ਬਾਈ, ਫਲੀਆਂ ਵਰਗੇ ਥਣ।
ਪੰਜਵਾਂ ਥਣ ਨਹੀਂ ਹੈਗਾ। ਮੁੱਦਾ ਦੰਦ ਦਿਖਾ ਵੀ ਦਿੰਦੇ, ਪੱਟ ਕੇ ਦਿਖਾ ਤੇ ਆ ਜਾ ਯਾਰ।
ਕੋਈ ਚੱਕਰ ਨਹੀਂ।
ਆਇਆ ਦੇ ਡਾਕਟਰ, ਖੀਰੀ ਆ।
ਓਕੇ, ਠੀਕ ਆ। ਅੱਗੇ ਬਈ ਲਾਸਟ, ਕਿੰਨੀ ਉਮਰ ਆ ਬੱਚੇ?
ਡਾਕਟਰ ਨੇ ਦੁੱਗ ਦੇ ਦੰਦ ਕੱਢ ਲਏ, ਮਹੀਨਾ ਹੋਊਗਾ ਟੀਕਾ ਭਰਾ ਇਹਨੂੰ।
ਜਰਸੀ ਆ। ਠੀਕ ਆ, ਖਾਲੀ ਮੰਨ ਕੇ ਲੈ ਜਾ।
ਖਾਲੀ ਮੰਨ ਕੇ ਰੱਖੀ।
ਠੀਕ ਆ। ਮਾਂ ਦਾ ਦੁੱਧ
ਬਈ ਹੈਗਾ 20 ਕਿਲੋ ਦਾ।
ਖੋਲੀ ਬਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਟੀਕਾ ਭਰਾਇਆ ਵਾ, ਵੈਸੇ ਵੀ ਟੀਕੇ ਦੇ ਕਾਬਲ ਹੀ ਆ।
ਹੈ
ਤੇ ਮੂੰਹ ਮੱਥਾ ਚੈੱਕ ਕਰ ਲਓ, ਟੋਆ ਟੋਆ ਬਹੁਤ ਚੰਗਾ ਪੈਂਦਾ। ਜਰਸੀ ਆ, ਕੱਦ ਵਾਲੀ ਆ।
ਬਿਊਟੀ ਬੱਕੋ ਦੇ ਲੈ, ਚਮਕ ਚਮਕ ਦੇ ਬੱਚੇ ਕਿੰਨੀ ਕਾ ਕੱਦ ਵਾਲੀ ਅੱਛੀ ਆ ਯਾਰ, ਚਮਕ ਵਾਲੀ ਆ।
ਕੱਦ ਵਾਲੀ ਆਉਂ ਬੱਚੀ।
ਉਹ ਆਪਣੇ ਦਾ ਫਾਰਮ ਵਾਲਾ ਬਈ ਦੋ ਦੰਦ ਦੇ ਟੀਕਾ ਭਰਾਉਂਦਾ ਹੁੰਦਾ ਹੈਗਾ ਹਮੇਸ਼ਾ।
ਠੀਕ ਆ। ਤੇ ਮੁੱਲ ਮੁੱਲ ਕੀ ਇਹਦਾ?
ਚਾਰ ਦੰਦ ਸਮਾਉਂਦਾ ਉਹ। ਅਰੇ ਮੁੱਲ 25,000 ਰੁਪਏ ਡਾਕਟਰ ਯਾਰ।
ਮਾਨਤਾਨ ਹੋ ਜੂ ਬਈ?
ਘਰ ਦਾ ਜਮਾ ਜਾਇਜ਼ ਮੁੱਲ ਆ, ਜਮਾ ਜਾਇਜ਼ ਬਈ।
ਠੀਕ ਆ, 25,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਆਇਆ
ਚੰਗੀ ਆ ਬੱਚੀ, ਝੋਲੀ ਦਿਖਾ ਨੇ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਾਣਾ।
ਝੋਲੀ ਦੇ ਬਈ ਡਾਕਟਰ ਦੀ, ਦਿਖਾ ਦੇ ਝੋਲੀ ਨੇੜੇ ਕਰ।
ਹਾਂ ਦਿਖਾਤੀ ਬਈ, ਝੋਲੀ ਚੰਗੀ ਆ। ਨਗ ਭਰਾ ਕੋਲ ਸੀਗੇ ਚਾਰ ਤੇ ਉਹ ਸੇਲ ਹੋ ਗਈ ਬਾਈ?
ਹੁਣ ਵੀ ਗਾਂ ਦੇ ਪੰਜਵੇਂ ਗੱਭਣ ਹੁੰਦੀ ਆ, ਉਹ ਬਈ ਸੇਲ ਕਰਤੀ ਹੁਣੀ ਹੋਈ ਆ ਯਾਰ, ਦੋ ਇਹ ਚੜਾ ਕੇ ਲੈ ਗਏ ਬਈ।
ਅੱਛਾ, ਹੁਣੀ ਵੇਚੀ ਆ, ਦੋ ਚੜਾ ਕੇ ਲੈ ਗਏ। ਠੀਕ ਆ ਬਾਈ, ਧੰਨਵਾਦ।